hemkhunt sahib yatra के लिए आए हो और कितनी बार आए हो आप यात्रा या पहली बार?
First time.
अच्छा, hemkund sahib yatra करने का मन ਜਿਹੜਾ मन में विचार है, कैसे आया?
बाबा जी ने बुला लिया।
अच्छा, बाबा जी ने बुला लिया, बिल्कुल।
ਬਹੁਤ ਆਨੰਦ ਆਂਦਾ, ਬਹੁਤ ਤੰਦਰੁਸਤੀਆਂ ਮਿਲਦੀਆਂ ਇੱਥੇ ਆਣ ਕੇ, ਮੁਰਾਦਾਂ ਪੂਰੀਆਂ ਹੁੰਦੀਆਂ ਸਾਰੀਆਂ, ਜੋ ਮੰਗੋ।
ਜੀ।
ਬਸ ਇੱਕ ਕਦਮ ਭਰੋਂ ਘਰੋਂ ਤੁਸੀਂ ਚੱਲ ਪੋ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਸੌ ਕਦਮ ਅੱਗੋਂ ਲੈਣ ਆਉਂਦੇ ਨੇ।
ਜੀ।
ਕਦੀ ਆਪਾਂ ਹਿੰਮਤ ਨਹੀਂ ਹਾਰੀ।
ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੀ ਆਰੰਭਤਾ ਜਿਹੜੀ ਹੋ ਚੁੱਕੀ ਹੈ ਔਰ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦਰਸ਼ਨਾਂ ਦੇ ਲਈ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਹਨ ਨਤਮਸਤਕ ਹੋਣ ਵਾਸਤੇ ਆ ਰਹੀਆਂ ਹਨ। ਅਸੀਂ ਇਸ ਟਾਈਮ ਖੜੇ ਹਾਂ ਗੋਬਿੰਦ ਧਾਮ ਦੇ ਉੱਤੇ, ਜਿੱਥੇ ਤੁਹਾਨੂੰ ਦਿਖਾਉਣੇ ਆ ਕਿ ਵਿਊ। ਇੱਥੇ ਸੰਗਤਾਂ ਜਿਹੜੀਆਂ ਹਨ ਗੋਬਿੰਦ ਘਾਟ ਦੇ ਉੱਤੋਂ ਪਹੁੰਚ ਚੁੱਕੀਆਂ ਹਨ ਔਰ ਛੋਟੇ ਬੱਚੇ, ਬਜ਼ੁਰਗ ਜਿਹੜੇ ਹਨ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੇ ਲਈ ਆ ਰਹੇ ਹਨ। ਇੱਥੇ ਸਾਡੇ ਨਾਲ ਛੋਟੀ ਜੀ ਬੱਚੀ ਹੈ, ਉਹਦੇ ਨਾਲ ਕਰਦੇ ਹਾਂ ਗੱਲਬਾਤ ਕਿ ਕਿਹੜੀ ਜਗ੍ਹਾ ਤੋਂ ਆਏ ਹਨ ਔਰ ਕਿੰਨਵੀਂ ਵਾਰ ਯਾਤਰਾ ਜਿਹੜੀ ਇਹ ਕਰਨ ਵਾਸਤੇ ਆਏ ਹਨ। ਅ, बेटा, कहाँ से आए हो आप?
दिल्ली से।
दिल्ली से।
अच्छा, दिल्ली से आए हो और hemkund sahib yatra के लिए आए हो और कितनी बार आए हो आप यात्रा या पहली बार?
First time.
अच्छा, तो hemkund sahib yatra करने का मन ਜਿਹੜਾ मन में विचार है, कैसे आया?
क्या?
जैसे विचार कैसे आया मन में?
विचार कैसे आया?
अच्छा
बोलो, ऐसे बाबा जी ने बुला लिया।
अच्छा, बाबा जी ने बुला लिया।
अच्छा, बाबा जी ने बुला लिया, बिल्कुल। तो hemkunt sahib जाके जब आप नतमस्तक होगे, क्या वहां पे कैसा महसूस करोगे, क्या देखना चाहोगे वहां पे?
बोलो, बाबा जी के दर्शन करने हैं।
बाबा जी की दर्शन।
अच्छा, तो वहां पे तो बर्फ बहुत ज्यादा है।
हाँ जी, बोलो।
हाँ जी।
तो आप बर्फ देखने के लिए भी आए हो और दर्शन करने के लिए आए हो?
हाँ जी।
अच्छा, कौन सी कक्षा में पढ़ते हो आप, कौन सी क्लास में पढ़ते हो?
क्लास का नाम बताओ।
पहले नर्सरी भी में पढ़ती थी, अब उसमें बुढ़ाड़ी।
अच्छा,
क्लास का नाम बताओ अपना।
बुढ़ाड़ी।
के जी।
के जी।
ठीक है। अ, कितनी एज है आपकी?
Four year.
Four year.
ठीक है, नाम क्या है आपका?
निमरत कौर।
ਨਿਮਰਤ ਕੌਰ, ਠੀਕ ਹੈ। ਇਹਨਾਂ ਦੇ ਮਦਰ ਵੀ ਨਾਲ ਹਨ, ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਅ, ਛੋਟੇ ਬੱਚੇ ਨੂੰ ਲੈ ਕੇ ਆਏ ਹੋ ਹੇਮਕੁੰਟ ਸਾਹਿਬ, ਕਿੱਦਾਂ ਮਨ ਦੇ ਵਿੱਚ ਵਿਚਾਰ ਆਇਆ?
ऐसे ही मन्नत मांगी हुई थी तो फिर ऐसे सुखना उतारनी थी तो आ गए हम लोग।
ਠੀਕ ਹੈ, ਪਹਿਲੀ ਵਾਰ ਯਾਤਰਾ ਕੇ ਲਈ ਆਏ ਹੋ? ਠੀਕ ਹੈ। ਹੇਮਕੁੰਟ ਸਾਹਿਬ ਅਜੇ ਕੱਲ ਹੀ ਕਵਾੜ ਖੁੱਲੇ ਹਨ, ਹਾਲਾਂਕਿ ਥੋੜੀ ਬਰਫ਼ ਵੀ ਹੈ, ਤੇ ਕਿੱਦਾਂ ਇੱਕਦਮ ਮਨ ਦੇ ਵਿੱਚ ਵਿਚਾਰ ਕਿੱਦਾਂ ਆਇਆ?
ऐसे ही बस काफी टाइम से बना हुआ था तो हो नहीं पा रहा था, पहले आना था तो पुल टूट गया था, उसके बाद अब विचार बन गया हम लोगों का।
ठीक है, यहाँ की मैनेजमेंट का जो कैसे देखते हो आप?
सर बस अच्छा है व्यू तो अभी चलते चलते देख रहे हैं, अभी हम लोग पैदल आए थे बच्चे के साथ, बच्चे ने भी सवारी पैदल की थी।
ਠੀਕ ਹੈ, ਪੂਰਾ ਅ, ਜਿਹੜਾ ਰਸਤਾ ਹੈ ਉਹ ਪੈਦਲ ਬ- ਬੱਚਾ ਵੀ ਕਰਕੇ ਆਇਆ?
हाँ जी हाँ जी, आधे रास्ते हमने बच्चे के लिए थोड़ा सा खच्चर कर लिया था, बाकी रास्ते पैदल आया बच्चा।
ਠੀਕ ਹੈ, ਬਿਲਕੁਲ। ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦਰਸ਼ਨਾਂ ਦੇ ਲਈ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਹਨ ਉਹ ਦਰਸ਼ਨ ਕਰਨ ਵਾਸਤੇ ਆ ਰਹੀਆਂ ਨੇ। ਛੋਟੀ ਜੀ ਬੱਚੀ ਚਾਰ ਸਾਲ ਦੀ ਜਿਹੜੀ ਹੈ ਉਹ ਵੀ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦਰਸ਼ਨਾਂ ਦੇ ਲਈ ਆਈ ਹੈ। ਬਿਲਕੁਲ ਅਸੀਂ ਦੇਖਦੇ ਹਾਂ ਕਿ ਇੱਥੇ ਹੋਰ ਵੀ ਵੀਰ ਸਾਡੇ ਨਾਲ। ਕਿਹੜੀ ਜਗ੍ਹਾ ਤੋਂ ਆਏ ਹੋ ਬਾਈ ਸਾਹਿਬ?
ਮੈਂ ਜਲੰਧਰ ਤੋਂ ਆਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ,
ਬਾਬਾ ਜੀ, ਮੇਰੀ ਛੱਬੀਵੀਂ ਪੈਦਲ ਯਾਤਰਾ ਬਾਬਾ ਜੀ।
ਠੀਕ ਹੈ
ਬਹੁਤ ਆਨੰਦ ਆਂਦਾ, ਬਹੁਤ ਤੰਦਰੁਸਤੀਆਂ ਮਿਲਦੀਆਂ ਇੱਥੇ ਆਣ ਕੇ, ਮੁਰਾਦਾਂ ਪੂਰੀਆਂ ਹੁੰਦੀਆਂ ਸਾਰੀਆਂ, ਜੋ ਮੰਗੋ।
ਜੀ।
ਬਸ ਇੱਕ ਕਦਮ ਭਰੋਂ ਘਰੋਂ ਤੁਸੀਂ ਚੱਲ ਪੋ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਸੌ ਕਦਮ ਅੱਗੋਂ ਲੈਣ ਆਉਂਦੇ ਨੇ।
ਜੀ ਜੀ।
ਕਦੀ ਆਪਾਂ ਹਿੰਮਤ ਨਹੀਂ ਹਾਰੀ। ਹਰ ਸਾਲ ਓਪਨਿੰਗ ਤੇ ਹੀ ਪੱਚੀ ਜਾਂ ਛੱਬੀ ਤਰੀਕ ਨੂੰ ਪਹੁੰਚੀਦਾ।
ਠੀਕ ਹੈ,
ਬਹੁਤ ਸਟਾਫ ਅੱਛਾ ਹੈ, ਸਾਰੇ ਕਮਰੇ ਇੱਥੇ ਮਿਲਦੇ ਨੇ, ਬਹੁਤ ਵਧੀਆ ਸਹੂਲਤਾਂ ਹੈਗੀਆਂ, ਬਹੁਤ ਵਧੀਆ ਅਰੇਂਜਮੈਂਟ ਸਾਰੇ ਕਿਤੇ। ਕੋਈ ਬਰਫ਼ ਬਹੁਤ ਜ਼ਿਆਦਾ ਨਹੀਂ ਹੈਗੀ, ਕਹਿੰਦੇ ਪਏ ਕਿ ਬਹੁਤ ਵਧੀਆ ਦਰਸ਼ਨ ਹੋਣਗੇ।
ਠੀਕ ਹੈ, ਠੀਕ ਹੈ। ਔਰ ਜਦੋਂ ਤੁਸੀਂ ਘਰ ਤੋਂ ਰਵਾਨਾ ਹੁੰਦੇ ਹੋ, ਮਨ ਦੇ ਵਿੱਚ ਚਾਅ ਕਿੰਨਾ ਕੁ ਹੁੰਦਾ ਹੈ?
ਹਾਂਜੀ, ਬਹੁਤ ਜ਼ਿਆਦਾ ਚਾਅ ਹੁੰਦਾ ਜੀ। ਅੱਜ ਅਸੀਂ ਨਾਨਕ ਮਤਾ ਰੀਠਾ ਮਿੱਠਾ ਸਾਹਿਬ ਵੀਰਵਾਰ ਰਾਤ ਦੇ ਤੁਰੇ ਆ, ਇੰਨਾ ਕੁ ਚਾਅ ਵਾ ਕਿ ਨੀਂਦ ਨਹੀਂ ਆਉਂਦੀ।
ਜੀ ਜੀ
ਪੂਰੀ ਮਹੀਨਾ ਪਹਿਲੇ ਨੀਂਦ ਆਣੀ ਬੰਦ ਹੋ ਜਾਂਦੀ ਹੈ ਤੇ ਬਾਬਾ ਜੀ ਘਰ ਜਾਣਾ ਹੀ ਜਾਣਾ ਹੈਗਾ।
ਜੀ ਜੀ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜਦੋਂ ਆਪਣੇ ਘਰ ਤੋਂ ਰਵਾਨਾ ਹੁੰਦੀਆਂ ਹਨ, ਉਹਨਾਂ ਦੇ ਮਨ ਦੇ ਵਿੱਚ ਚਾਅ ਇੰਨਾ ਕੁ ਜ਼ਿਆਦਾ ਹੁੰਦਾ ਹੈ ਕਿ ਸੰਗਤਾਂ ਖੁਸ਼ੀ ਦੇ ਮਾਰੇ ਵੱਖ-ਵੱਖ ਪੜਾਅ ਕਰਕੇ ਹੇਮਕੁੰਟ ਸਾਹਿਬ ਪਹੁੰਚਦੀਆਂ ਹਨ, ਪਰ ਚਾਅ ਇੰਨਾ ਕੁ ਜ਼ਿਆਦਾ ਹੁੰਦਾ ਹੈ ਕਿ ਮਨ ਦੇ ਵਿੱਚ ਉਬਾਲ ਇੰਨੇ ਕੁ ਜ਼ਿਆਦਾ ਹੁੰਦੇ ਨੇ ਕਿ ਉਹ ਚਾਅ ਜਿਹੜਾ ਹੈ ਚੱਖਿਆ ਨਹੀਂ ਜਾਂਦਾ ਹੈ। ਅਸੀਂ ਤੁਹਾਨੂੰ ਦਿਖਾ ਰਹੇ ਸੀਗੇ ਗੁਰਦੁਆਰਾ ਗੋਬਿੰਦ ਧਾਮ ਦਾ ਵਿਊ ਕਿ ਸੰਗਤਾਂ ਹੇਮਕੁੰਟ ਸਾਹਿਬ ਦਰਸ਼ਨਾਂ ਦੇ ਲਈ, ਚਾਹੇ ਉਹ ਬਜ਼ੁਰਗ ਚਾਹੇ ਉਹ ਛੋਟੇ ਬੱਚੇ ਹਨ, ਵੱਡੀ ਤਾਦਾਦ ਦੇ ਵਿੱਚ ਹੇਮਕੁੰਟ ਸਾਹਿਬ ਦਰਸ਼ਨਾਂ ਦੇ ਲਈ ਆ ਰਹੇ ਹਨ। ਕੈਮਰਾਮੈਨ ਅਮਨਪ੍ਰੀਤ ਦੇ ਨਾਲ the unmute TV, Balraj Singh.